ਰੱਖੜੀ ਦਾ ਤਿਉਹਾਰ ਆ ਗਿਆ ਵਾ। ਐਤਕੀ ਦੀਦੀ ਪਿਛਲੀ ਵਾਰ ਇਕੱਲੀ ਚਲੇ ਗਈ ਸੀ, ਐਤਕੀ ਦੀਦੀ ਨੂੰ ਕਹਿਣਾ ਆਪਾਂ ਇਕੱਠੇ ਚੱਲਾਂਗੇ। ਹਾਂ, ਪਿਛਲੀ ਵਾਰ ਦੀਦੀ ਪਹਿਲਾਂ ਹੀ ਬੰਨ੍ਹ ਕੇ ਚਲ ਗਈ ਸੀਗੀ, ਐਤਕੀ ਇਕੱਠੇ ਜਾਵਾਂਗੇ, ਨਾਲੇ ਮਜ਼ਾ ਵੀ ਆਊਗਾ। ਹੂੰ ਚੱਲ ਮੈਂ ਦੀਦੀ ਨੂੰ ਫੋਨ ਲਾ ਕੇ ਪੁੱਛਦੀ।
Loud Speaker.
hello.
Hello, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਵਧੀਆ, ਬੱਚੇ ਕਿੱਦਾਂ?
ਹਾਂਜੀ, ਸਾਰੇ ਵਧੀਆ। ਹੋਰ ਭਾਜੀ ਦਾ ਕੀ ਹਾਲ ਚਾਲ, ਠੀਕ ਸਾਰੇ?
ਹਾਂਜੀ, ਵਧੀਆ।
ਤੁਸੀਂ ਰੱਖੜੀ ਤੇ ਜਾਣਾ ਦੀਦੀ?
ਜਾਣਾ ਹਲੇ ਕੁਛ ਨੀ ਪਤਾ, ਭਾਜੀ ਤੁਹਾਡੇ ਦਾ ਟਾਈਮ ਨੀ ਹੁੰਦਾ, ਤੁਹਾਨੂੰ ਪਤਾ ਵੱਡੇ ਵੱਡੇ ਅਫਸਰਾਂ ਨਾਲ ਬਹਿਣੀ ਖਲੋਣੀ ਆ।
ਠੀਕ, ਮੈਂ ਕਿਹਾ ਦੱਸ ਦਿੰਦੇ ਮੈਨੂੰ, ਫਿਰ ਮੈਂ ਵੀ ਤੁਹਾਡੇ ਨਾਲ ਹੀ ਚੱਲ ਜਾਣਾ ਸੀਗਾ, ਸਗੋਂ ਮੈਨੂੰ ਵੀ ਦੱਸ ਦਿੰਦੇ।
ਕਿਸ ਹਿਸਾਬ ਨਾਲ ਟਾਈਮ ਲੱਗਦਾ। ਤੁਸੀਂ ਕਦੋਂ ਜਾਣਾ?
ਅਸੀਂ ਤਾਂ ਕੱਲ ਜਾਣਾ ਵਾ, ਤੁਸੀਂ ਦੱਸ ਦੋ ਕਦੋਂ ਜਾਣਾ।
ਵੀ ਹਜੇ ਸਾਡਾ ਪਤਾ ਨੀ ਗਾ, ਭਾਜੀ ਦਾ ਟਾਈਮ ਲੱਗੂਗਾ ਫੇਰ ਹੀ ਹੈ ਨਾ। ਪਤਾ ਵੀ ਨੀ ਹੈ ਜਾਣਾ ਨਹੀਂ ਜਾਣਾ।
ਠੀਕ ਆ ਦੀਦੀ। ਠੀਕ ਆ ਦੀਦੀ।
ਹਾਂਜੀ, ਮੈਂ ਨਾ ਨੇਲ ਐਕਸਟੈਂਸ਼ਨ ਕਰਾਉਣ ਆਈ ਹੋਈ ਆ, ਬਾਅਦ ਚ ਕਰਾਂਗੇ ਆਪਾਂ ਗੱਲ, ਠੀਕ ਆ।
ਠੀਕ, ਚਲੋ ਠੀਕ।
ਹੋਰ ਘਰ ਸਭ ਠੀਕ ਨੇ?
ਹਾਂਜੀ ਹਾਂਜੀ, ਠੀਕ।
ਠੀਕ ਹੈ।
ਹਾਏ ਵੀ ਦੀਦੀ ਨੇ ਤਾਂ ਗੱਲ ਕਹਿ ਕੇ ਫੋਨ ਹੀ ਕੱਟ ਤਾ, ਕੁਛ ਦੱਸਿਆ ਹੀ ਨਹੀਂ ਮੈਨੂੰ ਤਾਂ। ਹੁਣ ਪਹਿਲਾਂ ਪਿਛਲੀ ਵਾਰ ਵੀ ਇਦਾਂ ਹੀ ਹੋਇਆ, ਦੀਦੀ ਉਦੋਂ ਵੀ ਚੱਲ ਗਈ ਆ। ਹੁਣ ਫੇਰ ਦੀਦੀ ਝੂਠ ਮਾਰੀ ਜਾਂਦੀ ਆ। ਆਪ ਫੇਰ ਦੀਦੀ ਨੇ ਪਹਿਲਾਂ ਚੱਲ ਜਾਣਾ, ਮੰਮੀ ਉਹਨਾਂ ਨੇ ਫੇਰ ਮੈਨੂੰ ਕਹਿਣਾ ਕਿ ਵੱਡੀ ਵੇਲਾ ਆ ਜਾਂਦੀ ਪਹਿਲਾਂ, ਤੂੰ ਆਉਂਦੀ ਨਹੀਂ ਹੈਗੀ। ਮੈਂ ਕੀ ਜਵਾਬ ਦਊਂਗੀ? ਉਦੋਂ ਵੀ ਮੈਨੂੰ ਉਹਨੇ ਵੀਰ ਨੇ ਕਹਿਤਾ ਸੀ ਕਿ ਤੂੰ ਤਾਂ ਮੈਨੂੰ ਪਿਆਰ। ਚੱਲ ਮੈਂ ਇਹਨਾਂ ਨੂੰ ਫੋਨ ਕਰਦੀ ਆ, ਇਹਨਾਂ ਨੂੰ ਫੋਨ ਕਰਕੇ ਕਹਿੰਦੀ ਮੈਂ ਦੀਦੀ ਨੂੰ ਫੋਨ ਕੀਤਾ ਵਾ। ਅੱਛਾ। ਹੈਲੋ, ਹਾਂਜੀ, ਕੀ ਕਰਦੇ ਪਏ ਹੋ? ਹੂੰ, ਮੈਂ ਲਾਇਆ ਸੀ ਦੀਦੀ ਨੂੰ ਫੋਨ। ਦੀਦੀ ਕਹਿੰਦੇ ਸਾਡਾ ਕੁਛ ਪੱਕਾ ਨਹੀਂ ਹੈਗਾ ਹਜੇ, ਭਾਜੀ ਤੇਰੇ ਨੂੰ ਕੰਮ ਵਾ। ਉਹਨਾਂ ਨੇ ਕੁਛ ਨਹੀਂ ਦੱਸਿਆ ਮੈਨੂੰ। ਹੂੰ ਐ ਏਦਾਂ ਗੱਲ ਸੁਣੋ ਮੇਰੀ, ਏਦਾਂ ਕਰੋ, ਐਤਕੀ ਆਪਾਂ ਵੱਡਾ ਡੱਬਾ ਲੈ ਜਾਈਏ। ਪਿਛਲੀ ਵਾਰ ਆਪਾਂ ਅੱਧਾ ਕਿੱਲੋ ਵਾਲਾ ਡੱਬਾ ਲੈ ਕੇ ਗਏ ਸੀ, ਮੈਨੂੰ ਨਾ ਸਹੀ ਨਹੀਂ ਲੱਗਾ। ਦੀਦੀ ਵੱਡਾ ਡੱਬਾ ਲੈ ਕੇ ਆਈ ਤੇ ਮੈਂ ਛੋਟਾ, ਮੈਨੂੰ ਨਾ ਹੋਰ ਤਰ੍ਹਾਂ ਹੁੰਦਾ ਵਾ। ਹੂੰ ਤੁਸੀਂ ਏਦਾਂ ਕਰੋ, ਐਤਕੀ ਵੱਡਾ ਡੱਬਾ ਆਪਾਂ ਲੈ ਜਾਈਏ, ਵਧੀਆ ਰੱਖੜੀਆਂ ਲੈ ਜਾਈਏ। ਹੂੰ ਫਿਰ ਤੁਹਾਨੂੰ ਵੀ ਪਤਾ ਵਾ, ਜਦ ਜੀਜਾ ਜੀ ਤੁਹਾਨੂੰ ਥੋੜ੍ਹਾ ਛੋਟਾ ਛੋਟਾ ਮਹਿਸੂਸ ਕਰਾਉਂਦੇ, ਮੈਨੂੰ ਵੀ ਚੰਗਾ ਨਹੀਂ ਲੱਗਦਾ। ਹੂੰ ਇੱਦਾਂ ਕਰੋ, ਤੁਸੀਂ ਵੱਡਾ ਡੱਬੇ ਦਾ ਇੰਤਜ਼ਾਮ ਕਰੋ ਤੇ ਰੱਖੜੀਆਂ ਵਧੀਆ। ਹਾਂਜੀ, ਆਪਾਂ ਵੀ ਵਧੀਆ ਕਰਾਂਗੇ। ਹਾਂਜੀ, ਚਲੋ ਫਿਰ ਆ ਜਾਓ ਘਰੇ, ਫਿਰ ਆਪਾਂ ਕਰ ਲੈਂਦੇ ਗੱਲ। ਚਲੋ ਠੀਕ। ਅੱਛਾ। ਦੀਦੀ ਨੇ ਪਤਾ ਨੀ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ।
ਫੇਰ ਹੁਣ ਰੱਖੜੀ ਆਂਦੀ ਪਈ ਆ, ਕਿਵੇਂ ਕਰਨਾ ਰੱਖੜੀ ਤੇ ਦੋਵਾਂ ਭੈਣਾਂ ਨੂੰ ਕੀ ਦੇਣਾ, ਸੋਚਿਆ ਕੁਛ?
ਹੂੰ। ਸੋਚਿਆ ਉਹੀ ਆ ਵਾ, ਵੱਡੀ ਦਾ ਵਾ ਮੇਨ ਆਪਾਂ ਨੂੰ, ਛੋਟੀ ਨੂੰ ਚੱਲ ਆਪਾਂ ਪੰਜ ਸੌ ਰੁਪਏ ਵੀ ਦੇ ਦਾਂਗੇ। ਇੰਤਜ਼ਾਮ ਕੀਤਾ ਹੋਇਆ ਮੈਂ, ਕੋਈ ਗੱਲ ਨਹੀਂ। ਹੁਣ ਛੋਟੀ ਨੂੰ ਤਾਂ ਮੈਂ ਸੋਚਦਾ ਮੈਂ ਵਾ ਦੋ ਸੌ ਰੁਪਏ ਦੇ ਦਾਂ ਐਤਕੀ।
ਕਿਉਂ ਬੀਬੀ? ਵੱਡੀ ਦਾ ਆਪਾਂ ਨੂੰ ਮੇਨ ਵੱਡੀ ਨੇ ਆਉਣਾ ਵਾ, ਪਤਾ ਤਾਂ ਵਾ ਵੱਡਾ ਭਰਾ ਕਿਹੋ ਜਿਹਾ ਵਾ, ਮੂੰਹ ਬਣਾ ਕੇ ਬਹਿ ਗਿਆ ਤਾਂ ਸਿਆਪਾ ਪੈ ਜਾਊਗਾ ਵਾ। ਵੱਡੀ ਭੈਣ ਨੂੰ ਆਪਾਂ ਵਧੀਆ ਕਰਨਾ ਵਾ, ਜੀਜਾ ਜੀ ਆਉਂਦੇ ਆ ਫਿਰ ਆਪਾਂ ਨੂੰ ਉਹ ਵੀ ਆਪਣੇ ਨਾਲ।
ਪਰ ਪਰ ਇਹ ਹੈ ਨਾ, ਛੋਟੀ ਲਿਆਉਂਦੀ ਕੀ ਆ? ਅੱਧਾ ਕਿਲੋ ਦਾ ਡੱਬਾ।
ਉਹੀ ਤਾਂ ਕਹਿਣ ਵੱਡਾ ਫਿਰ।
ਵੱਡੀ ਲਿਆਉਂਦੀ ਸੁੱਖ ਨਾਲ ਡੱਬਾ, ਪਰਿਵਾਰ ਵਾਲੀ ਹੈ, ਖਾਨਦਾਨ ਵਾਲੀ ਵੱਡੀ।
ਹਾਂ, ਫਿਰ ਜੀਜਾ ਵੀ ਅਫਸਰ ਆ, ਬਹਿਣ ਖਲੋਣ ਵਾਲਾ ਬੰਦਾ ਉਹ।
ਤੇ ਫਿਰ ਅਫਸਰ ਆ ਜੀਜਾ ਤੇ ਉਹਨੇ ਜਾ ਕੇ ਵਹਾਣਾ ਕੀ ਹੈ ਫਿਰ?
ਇੱਜ਼ਤ ਮੇਰੀ ਹੋ ਗਈ ਫਿਰ ਉਹਦੇ 'ਚ।
ਇੱਜ਼ਤ ਤੇਰੀ ਹੋਣੀ।
ਉਹਨੇ ਤਾਂ ਮੇਰੀ ਬੀ ਮਾਤਾ ਨੇ।
ਚੱਲ ਕੋਈ ਗੱਲ ਨਹੀਂ, ਫੇਰ ਕੀ ਹੁੰਦਾ ਵਾ, ਭੈਣ ਭਰਾਵਾਂ ਦਾ ਪਿਆਰ ਵੇਖੀਦਾ ਹੁੰਦਾ ਵਾ।
ਬਹਿ ਜਾ ਆਰਾਮ ਨਾਲ, ਭੈਣ ਭਰਾਵਾਂ ਦੇ ਘਰ।
ਬੀਬੀ, ਭੈਣ ਭਰਾਵਾਂ ਦਾ ਪਿਆਰ ਵੇਖੀਦਾ ਹੁੰਦਾ ਵਾ।
ਉਹ ਬਹਿ ਫਿਰ ਵਿਆਹ ਨਾ, ਉਹਨੂੰ ਨੀ ਪਤਾ।
ਬੀਬੀ ਨੇ ਵੀ ਨਾ ਦੱਸ, ਕਹਿੰਦੀ ਆ ਵੱਡੀ ਨੂੰ ਦੇਣਾ ਤੇ ਛੋਟੀ ਨੂੰ ਦੇਣਾ। ਮੁੰਡਾ ਤਾਂ ਚੱਲ ਨਿਆਣਾ, ਉਹਨੂੰ ਤਾਂ ਥੋੜੀ ਜਿਹੀ ਸਮਝ ਦੇ, ਕੋਈ ਸਮਝ ਨਹੀਂ ਦਿੰਦੀ ਹੈਗੀ। ਦੱਸ, ਮੈਂ ਤਾਂ ਇਹੀ ਕਿਹਾ ਸੀ ਚੱਲ ਦੋਵਾਂ ਭੈਣਾਂ ਨੂੰ ਇੱਕੋ ਜਿਹਾ ਸਮਝ, ਪਰ ਬੀਬੀ ਮੇਰੇ ਨਾਲ ਗੱਲ ਕਰੂਗੀ। ਪਰ ਬੀਬੀ ਨੂੰ ਚਾਹੀਦਾ ਸੀ ਕਿ ਮੁੰਡੇ ਨੂੰ ਸਮਝਾਵੇ ਵੀ ਕੁੜੀ ਨੂੰ ਦੱਸ ਦੇਣਾ ਹੈ, ਛੋਟੀ ਨੂੰ ਕੁੜੀ ਨੂੰ ਤੇ ਵੱਡੀ ਕੁੜੀ ਦਾ ਇੱਕੋ ਜਿਹਾ ਹੁੰਦਾ ਵਾ। ਚੱਲ ਉਹ ਮਾੜੀ ਹੈ ਤੇ ਫਿਰ ਕੀ ਹੁੰਦਾ, ਦੋਵੇਂ ਭੈਣਾਂ ਇੱਕੋ ਜਿਹੀਆਂ ਸਮਝਦੀਆਂ ਹੁੰਦੀਆਂ। ਉਹਦੇ ਮੁੰਡੇ ਦੇ ਤੇ ਮਨ 'ਚ ਤਾਂ ਗਲਤ ਫਹਿਮੀ ਬਿਠਾਤੀ, ਵੱਡੀ ਨੂੰ ਦੇ ਛੋਟੀ ਨੂੰ ਦੇ। ਆਹ ਤਾਂ ਗੱਲ ਗਲਤ ਵਾ। ਜੇ ਮੈਂ ਉਹਨੂੰ ਮਾੜਾ ਬੋਲਾਂ ਤੇ ਫਿਰ ਕਹਿੰਦੀ ਮੈਨੂੰ ਬੋਲਦਾ ਵਾ, ਮੈਂ ਤਾਂ ਕੁਛ ਬੋਲੀ ਨਹੀਂ ਮੁੰਡੇ ਲਾਗੇ। ਫਿਰ ਮੁੰਡਾ ਕਹੂਗਾ ਤੂੰ ਦਾਦੀ ਨੂੰ ਬੋਲਦੀ ਆਂ। ਦੱਸ, ਮੇਰਾ ਤਾਂ ਕਸੂਰ ਕੱਢ ਦਿੰਦੇ ਆ। ਫਿਰ ਹੁਣ ਦੱਸ ਬੰਦਾ ਕੀ ਕਰੇ? ਚੱਲ ਫਿਰ ਕਰਦੀ ਹਾਂ ਕੁਛ। ਛੋਟੀ ਕੁੜੀ ਵਿਚਾਰੀ ਦਾ ਫਿਰ ਦਿਲ ਦੁਖਣਾ, ਮੁੰਡੇ ਨੂੰ ਵੱਖਰਾ ਸਮਝਾਵਾਂਗੀ ਤੇ ਭੈਣਾਂ ਨਾਲ ਨਾ ਦੋਵਾਂ ਦਾ ਇੱਕੋ ਜਿਹਾ ਕਰੀਦਾ ਹੁੰਦਾ ਵਾ। ਚੱਲ ਕਰਦੀ ਹਾਂ।
ਹਾਂ।
ਆ ਜਾਓ, ਆ ਜਾਓ ਐਮਜੀ। ਸਤਿ ਸ਼੍ਰੀ ਅਕਾਲ ਕਰੋ। ਆ ਜਾਓ, ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ ਜੀ।
ਉਹ ਭੈਣ ਆ ਗਈ ਜੀ, ਭੈਣ ਆ ਗਈ, ਲਓ ਵੀ ਓਏ
ਸਤਿ ਸ਼੍ਰੀ ਅਕਾਲ
ਸਤਿ
ਭਾਈ ਆ ਗਏ ਆਪਣੇ।
ਜੀ।
ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਬਹੁਤ ਵਧੀਆ,
ਹੋਰ ਸੁਣਾਓ, ਠੀਕ ਹੋ?
ਹੋਰ ਠੀਕ ਜੀ?
ਬਹੁਤ ਵਧੀਆ।
ਚਲੋ ਹੋਰ ਭੈਣ,
ਅਸੀਂ ਵਧੀਆ।
ਹੋਰ ਕਿੰਨੇ ਵਜੇ ਤੁਰੀ ਸੀ?
ਮੈਂ ਬਸ ਤੁਰੀ ਸਾਢੇ ਕੁ ਦਸ ਵਜੇ ਤੁਰੀ ਸੀ।
ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਮੈਂ ਅੱਗੇ ਸੋਚੀ ਨਾ, ਮੈਂ ਭੈਣ ਆਇਆ ਹੀ ਨਹੀਂ, ਟਾਈਮ ਇੰਨਾ ਹੋ ਗਿਆ।
ਟਾਈਮ ਲੱਗ ਜਾਂਦਾ, ਟ੍ਰੈਫਿਕ ਵੀ ਬੜਾ ਸੀਗਾ। ਦਿੱਲੀ ਤੋਂ ਆਉਣਾ ਸੌਖਾ ਥੋੜੀ ਆ।
ਹੋਰ ਸਰ ਮੰਮੀ ਹੋਣੀ ਠੀਕ ਹੈ ਘਰੇ?
ਵਧੀਆ, ਸਭ ਵਧੀਆ। ਤੁਸੀਂ ਸੁਣਾਓ ਮੰਮੀ, ਠੀਕ ਹੋ?
ਆ ਜਾ ਪੁੱਤ, ਤੂੰ ਮੇਰੇ ਕੋਲ ਮਿਲਣਾ ਨਹੀਂ?
ਮਿਲੋ ਨਾਨੀ ਮੰਮਾ ਨੂੰ।
ਆ ਜਾ, ਆ ਜਾ, ਇੱਧਰ ਆ, ਆ ਜਾ ਮੇਰੇ ਆ ਮੇਰਾ
ਨਾਨੀ ਮੰਮਾ ਨੂੰ ਮਿਲੋ। ਇਹਨੂੰ ਬੜੀ ਸ਼ਰਮ ਆਉਂਦੀ ਆ। ਮਿਲੋ ਨਾਨੀ ਮੰਮਾ ਨੂੰ।
ਹੋਰ
ਪੁੱਤ।
ਚਲੋ ਚਲੋ।
ਭਾਜੀ, ਕੰਮ ਕਰ ਵਧੀਆ?
ਹੈਂ, ਹੋਰ ਕਿਹਨੇ ਵੀ ਆਉਣਾ ਵਾ ਰੱਖੜੀ ਬੰਨਣ, ਹਨਾ? ਮਾਛੀ ਨੇ ਮਿਲਣਾ ਸੀ ਮੇਰੇ ਕਾਕੇ ਨੇ। ਹਾਂ।
ਸਾਰਾ ਪਰਿਵਾਰ ਠੀਕ ਹੈ?
ਹਾਂਜੀ ਹਾਂਜੀ।
ਕੰਮ ਕਾਰ?
ਠੀਕ ਹੈ ਜੀ, ਤੁਸੀਂ ਦੱਸੋ ਠੀਕ ਹੈ?
ਬਹੁਤ ਵਧੀਆ। ਗੋਡੇ ਗਾਡੇ ਪੀੜ ਹੁੰਦੀ ਆ।
ਦਵਾਈ ਦਵਾਈ ਲੈ ਲਿਆ ਕਰੋ।
ਦਵਾਈ ਦੇ।
ਪਾਣੀ ਲੈ ਕੇ ਆਓ।
ਪਾਣੀ ਰਹਿਣ ਦੋ, ਕੋਲਡ ਡਰਿੰਕ ਲੈ ਆਓ ਵੀਰੇ।
ਹਾਂ, ਕੋਲਡ ਡਰਿੰਕ ਮੰਗਾ ਲਓ।
ਚਲੋ।
ਤੁਸੀਂ ਵੀ ਦਾਦੀ ਅੰਮਾ ਲਓ, ਮੰਮਾ ਲਓ ਤੁਸੀਂ ਵੀ।
ਪੀ ਲਓ, ਪੀ ਲਓ, ਕੋਈ ਨਹੀਂ।
ਫੜੋ ਫੜੋ।
ਪਾਣੀ ਦੇ
ਕੋਈ ਨਹੀਂ, ਕੋਈ ਨਹੀਂ, ਪੀ ਲਓ ਤੁਸੀਂ।
ਹਾਂ, ਅਸੀਂ ਮੈਂ ਚਾਹ- ਚਾਹ ਪੀਤੀ ਨਹੀਂ ਹੁਣੇ।
ਨਹੀਂ, ਲੈ ਲਓ ਬੀਬੀ, ਕੋਈ ਲੈ ਲਾ, ਕੋਈ ਨਹੀਂ, ਲੈ ਲੈ ਲਓ।
ਨਹੀਂ ਨਹੀਂ, ਚਾਹ ਪੀਤੀ ਮੈਂ।
ਐਮਰੀ ਨਾਨੀ ਹਾਊਸ ਆਈ ਆ। ਛੇਤੀ ਰੱਖੜੀ ਬਣਵਾ ਲਓ, ਫਿਰ ਮੈਂ ਵੀ ਜਾਣਾ ਆ, ਇਹਨਾਂ ਨੂੰ ਵੀ ਕੰਮ ਹੈਗਾ, ਦੀਦੀ ਨੇ ਵੀ ਆਣਾ ਹਜੇ।
ਚੱਲ ਪੁੱਤ, ਕੋਈ ਗੱਲ ਨਹੀਂ, ਤੇਰੀ ਛੋਟੀ ਭੈਣ ਨਹੀਂ ਆਉਣ ਵਾਲੀ, ਫਿਰ ਇਕੱਠੇ ਦੋਨੇ ਭੈਣਾਂ ਰੱਖੜੀ ਬੰਨ ਲੈਣਾ। ਉਹਨੇ ਆ ਹੀ ਜਾਣਾ ਹੁਣੇ।
ਫੋਨ ਲਾਓ।
ਚੁੱਪ ਕਰ ਜਾ। ਆਹੋ, ਛੋਟੀ ਹੈਗੀ ਤੇ ਵੇਖੀ ਜਾਏਗੀ। ਚਲ ਆ ਕੁੜੀਏ, ਬੰਨ ਰੱਖੜੀ ਮੁੰਡੇ ਨੂੰ, ਆਹ ਨੂੰ ਰੱਖੜੀ ਬੰਨ। ਜਵਾਈ ਭਾਈ ਦੇ ਕੰਮ ਵੀ ਦੂਜਾ ਕਈ ਕਰਨੇ, ਘਰਾਂ ਦੇ ਕੰਮ ਹੁੰਦੇ ਆ। ਬਸ। ਆ ਮੁੰਡੇ ਨੂੰ ਬੰਨ ਰੱਖੜੀ।
ਹਾਂ ਬੀਬੀ, ਕੀ ਬਾਜੂ ਤੁਸੀਂ ਨਹੀਂ?
ਰੱਖੜੀ ਬਣਾ ਬਹਿ ਕੇ ਇੱਥੇ।
ਦੀਦੀ ਹੁਣੇ ਤਾਂ ਆਪਣੇ ਤੋਂ ਪਹਿਲਾਂ ਹੀ ਆ ਕੇ ਬੈਠੇ ਹੋਏ ਆ। ਆਪਾਂ ਨੂੰ ਕਹਿੰਦੇ ਸੀ ਮੈਨੂੰ ਕੋਈ ਪਤਾ ਨਹੀਂ ਅਜੇ। ਸਤਿ ਸ਼੍ਰੀ ਅਕਾਲ ਦੀਦੀ, ਆ ਗਏ ਤੁਸੀਂ? ਤਾਂ ਕਹਿੰਦੇ ਸੀ ਆਣਾ ਨਹੀਂ ਅਜੇ।
ਰੁਕੋ ਜਰਾ।
ਹੋਰ ਭਾਈ ਠੀਕ ਹੈ? ਹਾਂ, ਕੀ ਆ ਗਏ? ਹਾਂਜੀ, ਕਦੋਂ ਪਹੁੰਚੇ? ਬਾਹਰ ਸੋਹਣੇ ਆਏ।
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਬੀਬੀ, ਹੋਰ ਠੀਕ ਹੋ?
ਹਾਂ, ਵਧੀਆ ਵਧੀਆ।
ਇਹਨਾਂ ਨੇ ਤਾਂ ਦੱਸਿਆ ਨੀ ਦੀਦੀ ਨੇ, ਮੈਂ ਫੋਨ ਵੀ ਕੀਤਾ ਸੀ, ਕਹਿੰਦੇ ਸਾਡਾ ਇਹ ਪਤਾ ਨਹੀਂ।
ਬਸ ਇਹ ਆਏ ਤੇ ਕਹਿੰਦੇ ਚੱਲ ਚੱਲ ਫਟਾਫਟ, ਅਸੀਂ ਹੋਏ ਰੈਡੀ ਤੇ ਆ।
ਲੈ ਦੀਦੀ ਐਤਕੀ ਫੇਰ ਵੱਡਾ ਡੱਬਾ ਲੈ ਆਈ। ਚੱਲ ਕੋਈ ਗੱਲ ਨਹੀਂ, ਐਤਕੀ ਤਾਂ ਮੈਂ ਆਪਣੇ ਵੀਰੇ ਵਾਸਤੇ ਚਾਂਦੀ ਦੀ ਰੱਖੜੀ ਬਣਾ ਕੇ ਲੈ ਕੇ ਆਈ ਹਾਂ।
ਘਰੇ ਮੰਮੀ ਹੁਣੀ ਸਾਰੇ ਵਧੀਆ?
ਹੂੰ ਸਾਰੇ ਸਾਰੇ ਵਧੀਆ। ਦੀਦੀ ਆ ਬੜੇ ਸੋਹਣੇ ਪਾਏ ਕੜੇ।
ਇਹ ਤੇਰੇ ਜੀਜੂ ਲੈ ਕੇ ਆਏ ਸੀਗੇ।
ਵਧੀਆ ਵਾ।
ਵੀ ਬੜੇ ਸੋਹਣੇ।
ਇਹ ਬਾਹਰ ਗਏ ਸੀ ਥਾਈਲੈਂਡ ਗਏ ਸੀਗੇ ਨਾ, ਫਿਰ ਉਦੋਂ ਲੈ ਕੇ ਆਏ ਸੀਗੇ।
ਹਨਾ ਬੀਬੀ, ਸੋਹਣੇ।
ਵਧੀਆ ਹੈ, ਬਹੁਤ ਵਧੀਆ ਹੈ।
ਮੈਨੂੰ ਵੀ ਆ ਚੂੜਾ ਇਹਨਾਂ ਨੇ ਲੈ ਕੇ ਦਿੱਤਾ ਸੀਗਾ।
ਆ ਵੀ- ਆ ਵੀ ਰਿੰਗ ਵੀ ਲੈ ਕੇ ਆਏ ਸੀ ਜਦੋਂ ਥਾਈ ਇਹ ਤਾਂ ਸਿੱਪ ਦੀਆਂ ਨੇ ਨਾ, ਇਹ ਤਾਂ ਗੋਲਡ ਦੇ ਆ।
ਚੂੜੀਆਂ ਲੈ ਕੇ ਦਿੱਤੀਆਂ।
ਸੋਹਣੇ ਆ। ਆ ਦੇਖੋ ਮੰਮੀ, ਗੋਲਡ ਦੇ ਕੜੇ ਲਿਆ ਕੇ ਦਿੱਤੇ ਆ ਵੀ ਨਾਲ ਲਿਆਂਦੇ ਸੀ ਜਦੋਂ ਇਹ ਬਾਹਰ ਗਏ ਸੀ।
ਸੋਹਣੇ ਆ ਪੁੱਤ, ਬਹੁਤ ਸੋਹਣੇ ਆ।
ਦਾਦੀ।
ਬਹੁਤ ਸੋਹਣੇ, ਬਹੁਤ ਸੋਹਣੇ।
ਆ ਵੀ ਲਿਆਂਦੇ ਸੀ, ਟੌਪਸ ਵੀ ਲਿਆਂਦੇ
ਹਾਂ, ਸੋਹਣੇ ਸੋਹਣੇ।
ਬੀਬੀ ਮੇਰੇ ਵੀ ਵੇਖ ਲੈ।
ਕਿਤੇ ਤੇਰੇ ਨਾ ਵੇਖ ਲੈ, ਵੇਖ ਲੈ ਆ, ਦੂਰੋਂ ਵੇਖ ਲੈ।
ਦੇਖ ਸੋਹਣੇ। ਬੀਬੀ ਨੇ ਕਿੱਦਾਂ ਕਹਿਤਾ ਇੱਕ ਮਿੰਟ 'ਚ ਵੇਖ ਲੈ, ਮੈਂ ਇੰਨੀ ਮਾੜੀ ਹਾਂ।
ਚੱਲ ਪੂਜਾ, ਜਲਦੀ ਕਰ, ਤੂੰ ਕਹਿੰਦੀ ਪੰਜ ਮਿੰਟ ਲੱਗਣੇ ਆ, ਜਾਣਾ ਮੈਂ, ਕੰਮ ਆ ਮੈਨੂੰ।
ਚਲੋ ਚਲੋ, ਬਸ ਬਸ, ਦੋ ਨੂੰ ਆਓ ਜਲਦੀ, ਮੈਂ ਵੀ ਜਾਣਾ, ਟਾਈਮ ਹੋ ਰਿਹਾ।
ਚਾਹੀਦਾ ਤਾਂ ਨਹੀਂ ਕੁਛ?
ਚਾਹੀਦਾ, ਜੋ ਬਣਦਾ ਦੋ।
ਦੇ ਦੀ ਬੀਬੀ ਫਿਰ।
ਦਿਓ ਦਿਓ ਕੁਛ।
ਲਓ।
ਇਹ ਕੀ ਹੈ? ਤਾਂ ਬਹੁਤ ਥੋੜੇ ਲੱਗਦੇ ਆ ਮੈਨੂੰ।
ਭੈਣ ਬਸ।
ਆ ਤਾਂ ਬਹੁਤ ਘੱਟ ਆ।
ਜਿੰਨੇ ਕੁ ਜੋਗਾ ਸੀ ਬੀਬੀ ਮੈਂ।
ਇਹ ਤਾਂ ਬਹੁਤ ਘੱਟ ਆ। ਨਹੀਂ, ਇੰਨੀ ਦੂਰੋਂ ਮੈਂ ਆਈ ਆ ਚੱਲ ਕੇ, ਥੋੜੇ ਆਹ ਦੇਖੋ ਡੱਬਾ ਵੀ ਤਾਂ ਦੇਖੋ ਕਿੰਨਾ ਮਹਿੰਗਾ ਡੱਬਾ, ਪੈਟਰੋਲ, ਦਿੱਲੀ ਤੋਂ ਮੈਂ ਆਈ ਆ ਤੇ ਆਹ ਦੇਖ ਭੈਣ ਬਿਸਕੁਟ ਚੁੱਕ ਕੇ ਲਿਆਈ ਕੱਲੀ।
ਭੈਣ ਫੇਰ ਕੋਈ ਨਹੀਂ, ਤੈਨੂੰ ਅਗਲੀ ਵਾਰੀ ਕਰ ਮੈਂ ਸੀ ਮੈਂ ਉਹਨਾਂ ਦਾ ਦੇਤਾ ਵਾ।
ਨਹੀਂ ਨਹੀਂ, ਆਹ ਬਹੁਤ ਘੱਟ ਆ। ਨਾਲੇ ਆ ਗਿਫਟ ਮੈਂ ਕੀ ਕਰਨੇ, ਮੇਰੇ ਕੋਲ ਤਾਂ ਬਥੇਰੇ ਗਿਫਟ ਪਏ ਘਰੇ।
ਕੋਈ- ਕੋਈ ਨਹੀਂ, ਰੱਖੋ ਤੁਸੀਂ।
ਨਹੀਂ, ਤੁਸੀਂ ਰੱਖੋ ਮੰਮੀ, ਆ
ਮੋੜੇ ਜਾਣੇ।
ਚੱਲ ਲੈ ਆ ਪੁੱਤ,
ਨਹੀਂ ਨਹੀਂ, ਇਹਦਾ ਕੀ ਬੰਨਾ ਵਾ, ਇੰਨੀ ਦੂਰੋਂ ਮੈਂ ਆਈ ਆ, ਨਾਲ ਕੁੜੀ ਵੀ ਆਈ ਦੀ।
ਚੱਲ ਲੈ ਕੋਈ ਨੀ।
ਲੈ ਭੈਣ, ਤੂੰ ਵੀ ਚੱਕ।
ਰੱਖੜੀ ਤਾਂ ਬਣਾ ਲਾ ਮੇਰੇ ਕੋਲ।
ਨਹੀਂ ਫੜ ਭੈਣ।
ਨਹੀਂ ਨਹੀਂ, ਰੱਖੜੀ
ਕੋਈ ਨਾ, ਤੂੰ ਵੀ।
ਉਹਦਾ ਡੱਬਾ ਵੀ ਦੇਖੋ ਕਿੱਦਾਂ ਦਾ, ਮੈਂ ਡੱਬਾ ਵੀ ਵਧੀਆ ਲਿਆਈ, ਇੰਨੀ ਦੂਰੋਂ ਮੈਂ ਆਈ ਆ।
ਨਹੀਂ ਭੈਣ, ਤੈਨੂੰ ਪੰਜ ਸੌ ਦੋ ਸੌ ਰੁਪਏ ਦਿੱਤਾ।
ਮੈਂ ਵੀ ਰੱਖੜੀ ਲੈ ਕੇ ਆਈ ਸੋਹਣੀ
ਨਹੀਂ, ਆ ਤਾਂ ਬਹੁਤ ਘੱਟ ਆ ਥੋੜਾ, ਤੂੰ ਵੀ ਕੱਢ ਰੱਖੜੀ।
ਐਤਕੀ ਮੈਂ ਤਾਂ ਰੱਖੜੀ ਬੜੀ ਸੋਹਣੀ ਲੈ ਕੇ ਆਈ, ਮੈਂ ਪੈਸੇ ਜੋੜ ਕੇ ਮੈਂ ਕਿਹਾ ਐਤਕੀ ਤੇ ਮੈਂ ਆਪਣੇ ਭਰਾ ਨੂੰ ਚਾਂਦੀ ਦੀ ਰੱਖੜੀ ਬੰਨ੍ਹਣੀ ਹੈ। ਆਹ ਵੇਖੋ ਦੀਦੀ, ਸੋਹਣੀ ਹੈ ਰੱਖੜੀ। ਮੰਮੀ, ਆਹ ਵੇਖੋ।
ਹਾਂ, ਲੈ ਦੇਖ ਲੈ ਭੈਣ, ਕਿੰਨੀ ਸੋਹਣੀ ਰੱਖੜੀ, ਬਹੁਤ
ਸੋਹਣੀ ਹੈ ਰੱਖੜੀ। ਚਲਾ ਵੀਰੇ, ਤੇਰੇ ਰੱਖੜੀ ਬੰਨਾ। ਮੈਨੂੰ ਤਾਂ ਵਾਧੂ ਪੈਸੇ ਇੰਨੇ, ਮੇਰੇ ਭਰਾ ਨੇ ਜੋ ਮੈਨੂੰ ਦੇਤਾ ਮੈਂ ਖੁਸ਼ ਹਾਂ।
ਮੈਂ ਵੀ ਬੀਬੀ ਮਗਰ ਲੱਗਦਾ ਰਿਹਾ, ਭੈਣ ਮੇਰੇ ਵਾਸਤੇ ਚਾਂਦੀ ਦੀ ਰੱਖੜੀ ਲੈ ਕੇ ਆਈ ਹੈ। ਮੈਂ ਵੀ ਇਹਨੂੰ ਗਲਤ ਸਮਝੀ ਜਾਂਦਾ ਅਤੇ ਮੈਂ ਇਹਨੂੰ ਬਸ ਦੋ ਸੌ ਰੁਪਏ ਦੇਣ ਬਾਰੇ ਸੋਚਿਆ। ਮੈਂ ਕਿੰਨਾ ਗਲਤ ਸੀ।
ਸੋਹਣੀ ਹੈ ਦੀਦੀ।
ਬਹੁਤ ਗਲਤੀ ਹੋਈ ਮੇਰੇ ਤੋਂ।
ਕੁੜੀਏ
ਚਲੋ ਚੱਲੀਏ, ਬਹਿਓ।
ਨਹੀਂ,
ਰੁਕ ਜਾ ਕੁੜੀਏ, ਰੁਕ ਜਾ।
ਬਹਿ ਜਾਓ, ਕਿੱਥੇ ਚਲੇ ਗਏ?
ਨਹੀਂ ਬਸ।
ਕੋਈ ਨਾ, ਬਹਿ ਜਾਓ।
ਕੰਮ ਹੈਗਾ ਸਾਨੂੰ ਫੋਨ ਆ।
ਕੋਈ ਨੀ,
ਚਲੋ ਚਲੋ।
ਆਹ ਤਾਂ ਲੈ ਜਾਓ।
ਨਹੀਂ ਨਹੀਂ, ਬਸ ਬਹੁਤ ਆ, ਇਹਨਾਂ ਨੂੰ ਦੇ ਦਿਓ।
ਕੋਈ-
ਨਹੀਂ, ਜੋ ਦੇ ਦਾ ਭਰਾ ਨੇ ਸਿਰ ਮੱਥੇ
ਵੇਖ ਲਾ, ਰੋਟੀ ਖਾ ਕੇ ਆਪਣੀ ਦੀਦੀ ਨੂੰ ਪੁੱਤ ਸਮਝਾ ਵੇ ਲੈ ਪੁੱਤ, ਤੂੰ ਵੀ ਬਹਿ ਜਾ।
ਰੁਕ ਜਾਓ ਕਿੱਥੇ?
ਹੈਂ, ਦੱਸ ਆ ਕੋਈ ਗੱਲ ਤੇ ਕੋਈ ਨਹੀਂ ਦੇਗਾ। ਤੂੰ ਥੋੜੇ ਕਰ ਦਿੰਦੀ, ਆਪੇ ਵੱਧ ਕਰ ਦਿੰਦੀ।
ਬੀਬੀ ਆਪੇ ਤਾਂ ਤੂੰ ਸਲਾਹਾਂ ਪਈਆਂ ਮੁੰਡੇ ਦੇ ਨਾਲ ਆ ਦੇਣਾ, ਤੂੰ ਵੀ ਸਲਾਹਾਂ ਪੈਂਦੀ ਸੀ, ਤੂੰ ਮੈਨੂੰ ਪੁੱਛਿਆ?
ਪੈਟਰੋਲ ਦਿੱਲੀ ਤੋਂ ਆਈ ਵਿਚਾਰੀ ਇਹਦਾ ਪੈਟਰੋਲ। ਪੁੱਛਿਆ ਨੀ, ਤੂੰ ਮੈਨੂੰ ਨੀ ਪੁੱਛਿਆ।
ਕਹਿੰਦੀ ਸੀ ਆਹ ਤੇ ਮੁੰਡਾ ਨਾ ਮੇਰੇ ਨਾਲ ਸਲਾਹ ਕਰਦਾ ਵਾ, ਤੇਰੇ ਨਾਲ ਹੀ ਕਰਦਾ ਵਾ।
ਬੀਬੀ, ਫੇਰ ਕੀ ਹੋ ਗਿਆ? ਇੰਨੇ ਪੈਸੇ ਤੇ ਵਾਧੂ ਸੀਗਾ ਗਿਫਟ ਤੇ ਆਵੇ, ਗਿਫਟ ਤੇ ਪੰਜ ਸੌ ਰੁਪਏ ਵਾਧੂ ਸੀਗਾ, ਹੁਣ ਮੈਨੂੰ ਵੀ ਤਾਂ ਦਿੱਤਾ ਹੀ ਆ ਦੋ ਸੌ ਰੁਪਇਆ।
ਨਹੀਂ ਨਾ, ਫਿਰ ਵੱਡੀ ਉਹ ਆਈ ਵਿੱਚ।
ਮੇਰੇ ਨਾਲ ਤੁਸੀਂ ਏਦਾਂ ਕਰਦੇ, ਮੈਂ ਕੁਛ ਕਹਿੰਦੀ ਆ।
ਸੁਣੀ ਗੱਲ, ਉਹ ਕੀ ਵਿਖਾਊਗੀ ਜਾ ਕੇ ਦਰਾਣੀਆਂ ਜਠਾਣੀਆਂ ਚ?
ਮੈਂ ਵੀ ਤਾਂ ਆਪਣੇ ਸਹੁਰੇ ਚ ਵਿਖਾਣਾ ਵਾ, ਮੈਂ
ਕੋਈ ਨੀ, ਤੂੰ ਕੱਲੀ ਕੱਲੀ ਹੈਗੀ, ਤੇਰਾ ਕਿੰਨੇ ਵੇਖਣਾ ਈ? ਤੇਰੀ ਨਨਾਣ ਘਰ ਹੈ, ਕੱਲੀ ਕੱਲੀ ਦੇ ਨਨਾਣ ਆਪਣੇ ਸਹੁਰੇ ਆ, ਤੇਰਾ ਕਿਸੇ ਬਿਨਾਂ ਸੱਸ ਨਾ ਨਨਾਣ ਤੇ ਤੂੰ ਤੂੰ ਜੋ ਉਹਦਾ ਖਾਨਦਾਨ ਵੱਡਾ ਆ।
ਬੀਬੀ ਉਹਦੇ ਵੀ ਸਾਰੀ ਉਹਦੀ ਸੱਸ ਸਹੁਰਾ ਵੀ ਬੀਬੀ ਨਹੀਂ, ਉਹਦੇ ਵੀ ਹੈਗਾ ਵਾ, ਉਹ ਵੀ ਚੱਲ ਲੈ ਕੇ ਆਈ ਆ, ਏਦਾਂ ਨਹੀਂ ਸੀ ਚਾਹੀਦਾ ਕੁੜੀ ਆਪਣੀ ਕੁੜੀ ਨੂੰ ਵੱਡੀ ਨੂੰ ਥੋੜਾ ਜਿਹਾ ਪੋਤਰੀ ਨੂੰ ਸਮਝਾ ਦਿਆ ਕਰ। ਤੂੰ ਆਪਣੇ ਪੋਤਰੇ ਨੂੰ ਵੀ ਚਮਲਾਇਆ ਤੇ ਵੱਡੀ ਪੋਤਰੀ ਨੂੰ ਵੀ ਚਮਲਾਇਆ।
ਨਹੀਂ, ਕੋਈ ਨੀ ਚਾਮਲੇ ਚੁਮਲੇ ਉੱਥੇ ਇਹ ਕਰਕੇ ਗਏ ਆ।
ਤੂੰ ਇਹਦੇ ਨਾਲ ਵੀ ਪਿਆਰ ਕਰਿਆ ਕਰ, ਤੂੰ ਤਾਂ
ਹਾਂ। ਮੈਂ ਕਰਦੀ ਤਾਂ ਹੈਗੀ ਆ ਪਿਆਰ, ਜਿੰਨਾ ਕੋ ਕਰਾਂ ਹੋ ਦੱਸ।
ਫਿਰ ਤੂੰ ਆਪਣੇ ਕੋਲੋਂ ਦੇ ਦਿੰਦੀ ਥੋੜ੍ਹੇ ਤੂੰ ਆਪਣੇ ਪੋਤਰੇ ਨੂੰ ਜੋ ਆਪਣੇ ਸਿਖਾਇਆ ਸੀ ਉਹਨੇ ਉਹੀ ਦਿੱਤਾ, ਮੇਰੇ ਮੇਰੇ ਨਾਲ ਸਲਾਹ ਨਹੀਂ।
ਵੱਡੀ- ਵੱਡੀ ਨੂੰ ਵੱਡੀ ਥਾਂ ਰੱਖਣਾ, ਛੋਟੀ ਨੂੰ ਛੋਟੀ ਥਾਂ ਰੱਖਣਾ।
ਮੈਂ ਆਪਾਂ ਸੋਚਦੇ ਸੀ ਕਿ ਛੋਟੀ ਨੇ ਕੁਛ ਨਹੀਂ ਦੇਣਾ, ਕਰਨਾ ਨਹੀਂ ਆ, ਚੱਲ ਧਾਗਾ ਜੀ ਲੈ ਆਊਗੀ।
ਪਰ ਆਪਾਂ ਗਲਤੀ ਚੱਲ ਉਹ ਚਾਂਦੀ ਦੀ ਘੜੀ ਲਈ, ਮੈਂ ਗਲਤ ਸੋਚਦਾ ਸੀ। ਤੂੰ ਵੀ ਮੈਨੂੰ ਕਹਿੰਦੀ ਸੀ ਗੱਲ ਇੱਦਾਂ ਨਹੀਂ ਉੱਦਾਂ।
ਪਰ ਉਹ ਮੈਂ ਤੇ ਤੈਨੂੰ ਸੱਚੀ ਗੱਲ ਕਹੀ ਸੀ ਨਾ ਪਹਿਲੋਂ, ਵਿਚਾਰੀ ਕੁੜੀ ਤੇ ਮੈਂ ਹੁਣ ਆਪਾਂ ਨੂੰ ਕੀ ਪਤਾ ਇਹੋ ਜਿਹੀ ਲੈ ਕੇ ਆਉਣੀ।
ਜਦੋਂ ਵੱਡੀ ਦਾ ਮੂੰਹ ਬਣਾ ਕੇ ਚੱਲ ਗਈ, ਛੋਟੀ ਤਾਂ ਵੀ ਵੇਖ ਲਓ।
ਵੱਡੀ ਮੂੰਹ ਬਣਾ ਕੇ ਚਲੀ ਤੇ ਗਈ, ਪਰ ਆਪਣੇ ਖਾਨਦਾਨ ਹੈ ਨਾ ਉਹਦਾ ਵੱਡਾ। ਇਹ ਜੇ ਕੱਲੀ ਕੱਲੀ ਹੈ।
ਤੂੰ ਬੀਬੀ ਤੂੰ ਹੀ ਮੈਨੂੰ ਗਲਤ ਸਲਾਹਾਂ ਦਿੰਦੀ ਹੈ।
ਨਹੀਂ, ਗਲਤ ਸਲਾਹ ਤਾਂ ਮੈਂ ਕੋਈ ਨਹੀਂ ਦਿੱਤੀ। ਮੈਂ ਕਿਹਾ ਚੱਲ ਉਹ ਉਹਦਾ ਖਾਨਦਾਨ ਵੱਡੀ।
ਮੇਰੀ ਮਾਂ ਸਹੀ ਕਹਿੰਦੀ ਹੈ ਭਾਈ, ਦੋਵਾਂ ਭੈਣਾਂ ਨੂੰ ਇੱਕੋ ਜਿਹਾ ਰੱਖੋ, ਵੱਡੀ ਨੂੰ ਵੀ ਓਨਾ ਪਿਆਰ ਕਰ, ਛੋਟੀ ਨੂੰ ਵੀ ਓਨਾ ਪਿਆਰ ਕਰ।
ਮੈਂ ਤਾਂ ਸਲਾਹ ਹੈ।
ਤੂੰ ਸਾਡੇ ਭੈਣ ਭਰਾਵਾਂ 'ਚ ਲੜਾਈ ਪਾਈ ਜਾਨੀ ਹੈ।
ਨਹੀਂ, ਮੈਂ ਤਾਂ ਕੋਈ ਲੜਾਈ ਨਹੀਂ ਪਾਈ।
ਤੂੰ ਸਿਆਣੀ ਬਿਆਣੀ ਹੈਗੀ
ਹੋਰ
ਨਾ
ਆ।
ਬੀਬੀ ਨੇ ਤਾਂ ਮੱਤ ਤੈਨੂੰ ਚੰਗੀ ਦਿੱਤੀ ਨਹੀਂ।
ਕੋਈ।
ਮੈਂ ਕੱਲ ਇਹੀ ਕਹਿਣ ਡਈ ਸੀ ਕਿ ਇੱਕੋ ਜਿਹਾ ਕਰੋ, ਇੱਕੋ ਜਿਹਾ ਦੋਵਾਂ ਨੂੰ ਦਵੋ, ਫਿਰ ਨਾ ਉਹ ਰੁੱਸਦੀ ਤੇ ਨਾ ਉਹ ਰੁੱਸਦੀ।
ਵੱਡੀ ਵੀ ਹੁਣ ਰੁੱਸ ਕੇ ਚੱਲ ਗਈ ਤੇ ਨਾ ਉਹ ਰੁੱਸ, ਤੂੰ ਮੇਲ ਜੋਲ ਕੇ ਰੱਖਣਾ ਸੀ।
ਉਹਨੂੰ ਤੁਸੀਂ ਸ਼ੁਰੂ ਤੋਂ ਹੀ ਜ਼ਿਆਦਾ ਦੇ ਦੇ ਕੇ ਨਾ ਆਪਣੇ ਸਿਰ ਤੇ ਚੜਾ ਦਿੱਤਾ ਹੈ ਵਾ, ਨਾ ਉਹ ਆਖੇ ਕਿਸੇ ਦੇ ਲੱਗਦੀ, ਮੇਰਾ ਤਾਂ ਗੱਲ ਹੀ ਨਹੀਂ ਮੰਨਦੀ ਹੈਗੀ। ਪਤਾ ਨਹੀਂ ਕੀ ਤੂੰ ਉਹਨੂੰ ਸਿਖਾਨੀ ਆ, ਕੀ ਕਰਦੀ ਆ।
ਪਰ ਛੋਟੀ ਨੂੰ ਦੋ ਸੌ ਰੁਪਇਆ ਦੇਤਾ ਮੈਂ।
ਨਹੀਂ, ਵੱਡੀ ਵੀ ਚੰਗੀ ਏ, ਕੋਈ ਗੱਲ ਨਹੀਂ, ਛੋਟੀ ਨੂੰ ਸਮਝਾ ਲਾਂਗੇ ਆਪੇ। ਛੋਟੀ ਸਾਡੀ ਸਮਝਦਾਰ ਆ, ਸਮਝ ਜਾਂਦੀ, ਵੱਡੀ ਸਮਝਦੀ ਨਹੀਂ। ਉਹਦਾ ਘਰ ਵਾਲਾ ਹੈਗਾ ਜਾਂ ਫੂੰ ਫਾਂ ਕਰਨ ਵਾਲਾ।
ਇਹ ਤਾਂ ਬੀਬੀ ਤੂੰ ਉਹਨੂੰ ਤੂੰ ਉਹਨੂੰ ਗੱਲਾਂ ਕਰਕੇ ਵੱਡਾ ਬਣ ਕਰ ਕਰਕੇ ਇਹਨੂੰ ਆਹ ਚੀਜ਼ਾਂ ਵੱਡੀਆਂ ਚੀਜ਼ਾਂ ਦੇ ਦੇ ਕੇ, ਤੂੰ ਆਪਣੇ ਕੋਲੋਂ ਚੀਜ਼ਾਂ ਦੇ ਦੇ ਕੇ ਦੇ ਇਹਨੂੰ ਕਰ ਕਰਕੇ।
ਉਹ ਉਹ ਵੱਡਾ ਬਾਨੇ ਜਵਾਈ, ਉਹ ਜਿਹੜਾ ਨਾ ਉਹ ਜਵਾਈ ਦਾ ਉਹ ਆਕੜ ਖੋਰਾ ਏ, ਉਹ ਆਕੜ ਖੋਰਾ ਆ, ਆਕੜ ਖੋਰਾ ਆ, ਉਹਦਾ ਤਾਂ ਰੱਖਣਾ ਪੈਂਦਾ ਆ। ਤੇ ਛੋਟੀ ਵਿਚਾਰੀ ਸਾਡੀ ਚੰਗੀ ਏ, ਛੋਟਾ ਜਵਾਈ ਵੀ ਚੰਗਾ।
ਬੀਬੀ ਅੱਜ ਤੋਂ ਮੇਰੀ ਡਾਂ ਤੂੰ ਤਾਂ ਡਾਂਡੀ ਲਵਾਤੀ ਅੱਜ ਤਾਂ ਮੇਰੀ।
ਕਿਉਂ?
ਹੁਣ ਉਹ ਕੁਛ ਲੈ ਕੇ ਨਹੀਂ ਗਈ, ਉਹ ਹੁਣ ਉੱਥੇ ਬੋਲੂਗੀ ਮੈਨੂੰ।
ਹੁਣ ਉਹ ਉੱਥੇ ਕੀ ਜਾ ਕੇ ਗੱਲਾਂ ਕਰਨਗੇ।
ਕੋਈ ਨੀ, ਆਪਾਂ ਆਪ ਵੱਧ ਕਰ ਦਾਂਗੇ ਫਿਰ, ਕੋਈ ਗੱਲ ਨਹੀਂ, ਤੂੰ ਘਬਰਾ ਨਾ।
ਦੇਣਾ ਪੈਣਾ ਵਾ ਤੈਨੂੰ ਜਾ ਕੇ।
ਬੀਬੀ ਰਹਿਣ ਦੇ, ਤੂੰ ਮੱਤ ਨਾ ਮੈਂ ਸਹੀ ਦਿਆ ਕਰ ਤੂੰ ਤੂੰ ਮੈਨੂੰ।
ਚੱਲ ਗਾਂਹ ਨੂੰ ਮੱਤ ਸਹੀ ਦਾਂਗੇ ਤੇ ਜਿਹੜਾ ਹੋ ਗਿਆ ਸਾ ਕੰਮ ਹੋ ਗਿਆ ਬਸ।
ਫਿਰ ਹੁਣ ਛੋਟੀ ਨੂੰ ਦੋ ਸੌ ਰੁਪਏ ਦਿੱਤਾ ਚੰਗਾ ਲੱਗਦਾ?
ਹਾਂ, ਚੱਲ ਛੋਟੀ ਨੂੰ ਆਪੇ ਬਣਾ ਲਾਂਗੇ ਬਾਅਦ ਵਿੱਚ, ਕੋਈ ਗੱਲ ਨਹੀਂ। ਜੋ ਕਰਤਾ ਠੀਕ ਕਰਤਾ ਤੂੰ ਸਾਨੂੰ।
ਤੇਰੀ ਸਲਾਹ ਨਹੀਂ ਮਾਣੀ ਹੁੰਦੀ, ਮੈਨੂੰ ਸਮਝਾਉਂਦੀ। ਹੁਣ ਮੈਨੂੰ ਕੀ ਪਤਾ, ਮੈਨੂੰ ਤਾਂ ਤੁਸੀਂ ਜਿੱਦਾਂ ਕਹਿਣਾ ਮੈਂ ਤਾਂ ਉਦਾਂ ਹੀ ਕਰਨਾ ਵਾ।
ਚੱਲ ਕੋਈ ਨਹੀਂ।
ਇੱਕ ਮਿੰਟ।
ਮੇਰੀ ਗੱਲ ਸੁਣ, ਤੂੰ ਜਿਵੇਂ ਦਾ ਉਹਨੂੰ ਮੁੰਡੇ ਨੂੰ ਸਿਖਾਇਆ ਵਾ, ਮੁੰਡੇ ਨੇ ਤਾਂ ਉਹੀ ਕੁਛ ਕਰਨਾ। ਜਦੋਂ ਮੈਂ ਕੱਲ ਬੋਲੀ ਸੀ ਉਦੋਂ ਤੂੰ ਮੈਨੂੰ ਚੁੱਪ ਕਰਾਤਾ, ਉਦੋਂ ਤਾਂ ਤੂੰ ਮੈਨੂੰ ਬੋਲਣ ਨਹੀਂ ਦਿੱਤਾ। ਹੁਣ ਵੱਡੀ ਰੁੱਸ ਕੇ ਚਲ ਗਈ ਆ, ਉਹ ਵੀ ਹੁਣ ਗੱਲ ਮਾੜੀ ਆ, ਰੁੱਸ ਕੇ ਰੱਖੜੀ ਵਾਲੇ ਦਿਨ ਗਈ ਆ।
ਕੋਈ ਗੱਲ ਨਹੀਂ, ਮਨਾ ਲਾਂਗੇ।
ਹੈ ਉਹਨੂੰ ਵੀ।
ਬੱਚੇ ਬੱਚੇ ਦਾ ਵੀ ਵੇਖਣਾ ਪੈਂਦਾ ਨਾ।
ਮੇਰੀ ਸੁਣ ਗੱਲ ਮੁੰਡਿਆ।
ਹਾਂ, ਜੇ ਤੇਰੇ ਕੋਲ ਹੈਗਾ ਤੇ ਤੂੰ ਕਰ ਦਿੰਦੀ।
ਨਹੀਂ, ਗੱਲ ਸੁਣ ਮੁੰਡਿਆ, ਹੁਣ ਤੂੰ ਚੁੱਪ ਕਰ ਜਾ। ਮੇਰੇ ਆ ਹੁਣ ਤੇਰਾ ਛੋਟਾ ਜੀਜਾ ਆਇਆ, ਉਹਨੂੰ ਤਾਂ ਤੁਸੀਂ ਠੰਡਾ ਵੀ ਨਹੀਂ ਪਿਆਇਆ। ਮੇਰੇ ਮਨ ਵਿੱਚ ਆਇਆ, ਉਹਨੂੰ ਤੁਸੀਂ ਵੱਡੀ ਨੂੰ ਪੁੱਛ ਲਿਆ ਵਾ ਠੰਡਾ ਸਭ ਕੁਝ ਪੁੱਛ ਲਿਆ, ਛੋਟੀ ਨੂੰ ਨਹੀਂ ਪੁੱਛਿਆ। ਉਹਨੇ ਵੀ ਨਹੀਂ ਮਾਸਾ ਮਾਸਾ ਕਿ ਆ ਵੀ ਗੱਲ ਦਿਮਾਗ।
ਉਹ ਬੀਬੀ ਨੇ ਨੀ ਮੈਨੂੰ ਦੱਸਿਆ, ਇਹ ਸਿਆਣੀ ਬਿਆਣੀ ਤਾਂ ਇਹੀ ਆ। ਇਹਨੇ ਕਹਿਣਾ ਕਿ ਪਾਣੀ ਲਿਆਓ, ਠੰਡਾ ਲਿਆਓ, ਚਾਹ ਲਿਆਓ।
ਇਹਨੇ ਸ਼ੁਰੂ ਤੋਂ ਹੀ ਤੇਰੇ ਮਨ ਦੇ ਵਿੱਚ ਜੋ ਬਿਠਾਇਆ ਨਾ, ਤੂੰ ਉਹੀ ਕੁਛ ਹੀ ਬੋਲਦਾ ਵਾ, ਤੂੰ ਮੇਰੇ ਆਖੇ ਨਹੀਂ ਲੱਗਦਾ।
ਨਹੀਂ, ਮੈਂ ਤਾਂ ਮਾੜੀ ਮੱਤ ਦਿੰਦੀ ਨਹੀਂ, ਤੂੰ ਮੇਰੇ ਤੇ ਐਵੇਂ ਇਲਜ਼ਾਮ ਲਾਈ ਜਾਨੀ।
ਤੇ ਵੱਡੀ ਨੂੰ ਤੁਸੀਂ ਵ- ਦੇ ਦੇ ਕੇ ਨਾ ਸਾਰਾ ਕੁਛ ਤੁਸੀਂ ਜ਼ਿਆਦਾ ਦੇ ਦੇ ਕੇ ਵਿਪਤਾ ਪਾਤਾ ਭੈਣਾਂ ਭੈਣਾਂ ਵਿੱਚ।
ਹਾਂ, ਮੈਂ ਨਹੀਂ ਮੱਤ ਦਿੰਦੀ ਮਾੜੀ। ਉਹ ਕਹਿੰਦੇ, ਛੋਟੀ ਕਹਿੰਦੇ ਅਸੀਂ ਪੀ ਕੇ ਆਏ ਆ, ਕਹਿ ਨਹੀਂ ਸੀ ਮੈਂ ਕਾਊਂਟਰ ਪਾ ਕੇ ਲਿਆਓ।
ਨਹੀਂ ਕਿਹਾ ਸੀ ਬੀਬੀ, ਉਹ ਉੱਥੇ ਬੈਠੇ ਆਪਾਂ ਪੁੱਛਿਆ ਹੀ ਨਹੀਂ
ਨਹੀਂ ਕਿਹਾ ਸੀ ਤੁਸੀਂ, ਦੱਸਿਆ ਹੀ ਨਹੀਂ
ਐਵੇਂ
ਉਹਨਾਂ ਨੂੰ।
ਤੁਸੀਂ।
ਪੁੱਛਿਆ ਕਿਉਂ ਨਹੀਂ? ਪੁੱਛਿਆ ਵਾ
ਨਹੀਂ ਪੁੱਛਿਆ ਬੀਬੀ, ਨਹੀਂ ਪੁੱਛਿਆ
ਆ ਮੁੰਡੇ ਨੂੰ ਪਤਾ ਸਾਰਾ ਕੁਛ।
ਆਪਾਂ।
ਆਪਾਂ।
ਮੇਰੀ ਸੁਣ ਮੁੰਡਿਆ ਗੱਲ, ਤੂੰ ਜਾ ਕੇ ਕੱਲ।
ਮੰਮੀ, ਮੈਨੂੰ ਅੱਗੇ ਤੋਂ ਆ ਗਈ ਮੱਤ ਕਿ ਕੋਈ ਨਾ ਕੋਈ ਘੱਟ ਨਹੀਂ ਕਰਨਾ ਕਿਸੇ ਨੇ।
ਹਾਂ ਹਾਂ।
ਮੈਂ ਤਾਂ ਸੋਚਿਆ ਹੀ ਕਿ ਛੋਟੀ ਧਾਗੇ ਹੀ ਪਾਉਂਗੀ, ਪਰ ਛੋਟੀ ਨੂੰ ਵੀ ਵਧੀਆ ਕਰਤਾ ਵਾ।
ਹੂੰ।
ਮੇਰੇ ਮੈਨੂੰ ਸੀ ਕਿ ਛੋਟੀ ਧਾਗਾ ਬੰਨ ਜੂਗੀ, ਪਤਾ ਨਹੀਂ ਕੀ ਕਰੂਗੀ।
ਨਹੀਂ ਪੁੱਤ, ਚਲੋ ਉਹ ਕੋਈ ਨਹੀਂ, ਉਹ ਤਾਂ ਨੇ ਆਪਣਾ ਪਿਆਰ ਆਪਣਾ ਪਿਆਰ ਕਰਦੀ ਉਹ ਤੁਹਾਨੂੰ ਸਾਰਿਆਂ ਨੂੰ। ਵੱਡੀ ਦੇ ਮਨ 'ਚ ਵੀ ਮਨ 'ਚ ਈਰਖਾ ਨਾ ਬਿਠਾਓ, ਉਹਨੂੰ ਵੀ ਕਹੋ ਕਿ ਸਾਡੀ ਭੈਣ ਆਪਣੇ ਸਾਰੇ ਪਿਆਰ ਭੈਣ ਭਰਾ ਪਿਆਰ ਨਾਲ ਰਿਹਾ ਕਰੋ। ਹੁਣ ਤੂੰ ਦੋਵਾਂ।
ਚੱਲ ਮਾਤਾ, ਮੇਰੀ ਸੁਣ ਗੱਲ, ਮੈਂ ਜਾਣਾ ਫਿਰ, ਤੂੰ ਫੋਨ ਕਰ ਵੱਡੀ ਨੂੰ।
ਹੂੰ।
ਚੱਲ ਕੋਈ ਗੱਲ ਨਹੀਂ, ਰੁੱਸੇ ਦਾ ਨਹੀਂ ਹੁੰਦਾ, ਤੇ ਭੈਣ ਭਰਾ ਫੇਰ ਇੱਕ ਜਿਹੇ ਰਹਿਣਾ ਵਾ।
ਹਾਂ, ਮੈਂ ਕਰਦਾ ਉਹਨੂੰ ਫੋਨ। ਹੂੰ। ਹੂੰ।
ਕੋਈ ਗੱਲ ਨਹੀਂ, ਛੋਟੀ ਕੋ ਵੀ ਜਾਣਾ ਮੈਂ ਤਾਂ, ਛੋਟੀ ਵੀ ਚੱਲ ਗਈ ਆ।
ਹਾਂ, ਨਹੀਂ ਉਹ ਤਾਂ ਕੋਈ ਨਹੀਂ, ਬਾਹਰ ਗਈ ਹੈ ਦੀਦੀ ਨੂੰ ਫੋਨ ਕਰਨ ਵਾਸਤੇ, ਉਹ ਚੱਕਦੀ ਨਹੀਂ ਪਈ ਫੋਨ।
ਚੱਲ ਤੁਸੀਂ ਉਹਨੂੰ ਵੀ ਮਨਾਓ, ਚੱਲ ਉਹਨੂੰ ਵੀ ਦੇ ਦੇਣਾ, ਚੱਲ ਵੱਡੀ ਨੂੰ ਵੀ ਆਪਾਂ ਸੋਹਣਾ ਵਰਤਦੇ ਆ।
ਹਾਂ। ਹਾਂ, ਇੱਕੋ ਜਿਹਾ ਦੋਵਾਂ ਨੂੰ ਕਰ।
ਚੱਲ ਉਹਨਾਂ ਨੂੰ ਹੁਣ ਕਿਹੜਾ ਆਪਾਂ ਜੇ ਰਲ ਮਿਲ ਕੇ ਰਹੋ, ਠੀਕ ਹੈ।
ਆਪਸ ਵਿੱਚ ਭੈਣਾਂ ਭੈਣਾਂ ਪਿਆਰ ਕਰਨ ਆਪਸ ਵਿੱਚ।
ਚੱਲ ਜੋ ਹੋ ਗਿਆ,
ਹਾਂ।
ਠੀਕ ਆ, ਠੀਕ
ਚੱਲ ਹੋ ਗਿਆ, ਹੁਣ
ਹਾਂ।
ਆ।
ਤੂੰ ਵੀ ਤੂੰ ਸਿਆਣੀ ਮੱਤ ਦਿਆ ਕਰ।
ਨਹੀਂ, ਮੈਨੂੰ ਮੈਨੂੰ ਵੀ ਆ ਗਈ ਮਾਂ।
ਥੋੜੀ ਜਿਹੀ ਤੂੰ ਵੀ ਵੀ ਸਿਆਣੀ ਮੱਤ ਦਿਆ ਕਰ, ਅੱਛਾ।
ਹਾਂ, ਮਾਤਾ ਵੀ ਨਹੀਂ ਦੇ,
ਹਾਂ।
ਚੱਲ ਠੀਕ ਹੈ ਮਾਤਾ, ਮੈਂ ਜਾਣਾ ਫਿਰ,
ਠੀਕ ਆ, ਠੀਕ ਆ।
ਚੰਗਾ
ਚੱਲ ਜਾ ਫਿਰ।
ਮੈਂ ਖੇਤ ਜਾਵਾਂ ਫਿਰ।
ਪੁੱਤ ਜਾ।
ਆ ਜਾ,
ਚੱਲ ਠੀਕ ਆ।
ਹਾਂ,
ਜਾ ਆ, ਜਾ।
ਚੱਲ ਜਾ।
ਉੱਥੇ ਬੈਠੇ ਆ ਬੰਦੇ, ਝੋਨਾ ਝੋਨਾ ਲਾਈਏ।
ਚੱਲ ਠੀਕ ਆ, ਜਾ। ਚੱਲ ਕੋਈ ਨਹੀਂ, ਮੈਂ ਫਿਰ ਫੋਨ ਕਰਦੀ ਆ, ਠੀਕ ਆ।
ਚੱਲ ਚੰਗਾ,
ਚੰਗਾ।
ਕਰਦੀ ਆ ਮੈਂ ਫਿਰ ਫੋਨ।
ਚੱਲ ਚੰਗਾ ਮਾਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਅਮੀਰੀ ਤੇ ਗਰੀਬੀ 'ਚ ਕੀ ਫਰਕ ਵੀ ਹੈਗਾ ਵਾ।
ਸਿਆਣੇ ਬੰਦਿਆਂ ਨੂੰ ਹਮੇਸ਼ਾ ਚਾਹੀਦਾ ਕਿ ਇੱਕ ਦੂਜੇ ਨੂੰ ਜੋੜ ਕੇ ਰੱਖਣ ਦਾ, ਕਿਉਂਕਿ ਸਿਆਣੇ ਜੋੜਦੇ ਤੇ ਸਿਆਣੇ ਤੜਾਉਂਦੇ ਆ। ਤੇ ਉਹਨਾਂ ਨੂੰ ਇਸ ਵੀਡੀਓ ਤੋਂ ਸਿੱਖਿਆ ਮਿਲੂਗੀ ਕਿ ਕੋਈ ਭੈਣ ਨਹੀਂ ਗਲਤ ਹੁੰਦੀ, ਕੋਈ ਭਰਾ ਗਲਤ ਨਹੀਂ ਹੁੰਦੇ। ਸਿਚੁਏਸ਼ਨ ਇਹੋ ਜਿਹੀ ਹੁੰਦੀ ਹੈ ਜੋ ਭੈਣ ਨੂੰ ਵੀ ਗਲਤ ਬਣਾ ਦਿੰਦੀ ਤੇ ਭਰਾ ਨੂੰ ਵੀ ਗਲਤ ਬਣਾ ਦਿੰਦੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਅਮੀਰੀ ਗਰੀਬੀ ਦਾ ਆਪਣੇ ਨਾ ਦਿਮਾਗ 'ਚ ਵਹਿਮ ਕੱਢ ਦੇਣਾ ਚਾਹੀਦਾ ਵਾ ਬਿਲਕੁਲ।
ਹੂੰ ਕਹਿੰਦੇ ਆ ਕਿ ਜੋ ਸਾਡੀ ਭੈਣ ਨੂੰ ਪਤਾ ਕਿ
ਹਾਂ।
ਸਿਆਣੇ ਕਹਿੰਦੇ ਸੀ ਨਾ, ਨੋਹਾਂ ਨਾਲੋਂ ਮਾਸ ਕਦੀ ਵੱਖ ਨਹੀਂ ਹੁੰਦਾ, ਇਹ ਰਿਐਲਿਟੀ ਹੈ।
ਬਿਲਕੁਲ ਜੀ, ਭੈਣ ਤੇ ਭਰਾ ਕਦੀ ਦੂਰ ਨਹੀਂ ਹੁੰਦੇ, ਭੈਣ ਭਰਾ ਭੈਣ ਭਰਾ ਹੀ ਰਹਿੰਦੇ ਆ।
ਹਾਂਜੀ, ਬਸ।
ਜੋ ਆਪਾਂ ਬਾਹਰ ਦੇ ਭੈਣ ਭਰਾ ਬਣਦੇ, ਉਹ ਇੱਕ ਦੂਜੇ ਦੇ ਨਹੀਂ ਬਣਦੇ।
ਇਹ ਸਿਰਫ ਸੋਚ ਆਪਣੀ ਥੋੜੀ ਜਿਹੀ ਬਦਲਣ ਦੀ ਰਿਸ਼ਤਿਆਂ ਨੂੰ, ਇਸ ਕਰਕੇ ਆਪਣੇ ਰਿਸ਼ਤਿਆਂ ਨੂੰ ਵਿਗਾੜੋ ਨਾ, ਖਰਾਬ ਨਾ ਕਰੋ,
ਨਹੀਂ ਮੰਨ
ਭੈਣ ਭਰਾ ਆਪਸ ਵਿੱਚ ਮਿਲ ਕੇ ਰਹੋ ਤੇ ਪਿਆਰ ਬਣਾ
ਪਿਆਰ ਰੱਖੋ ਆਪਸ 'ਚ।
ਪਿਆਰ ਬਣਾ ਕੇ ਰੱਖੋ।
ਕੇ ਰੱਖੋ, ਇਦਾਂ ਹੀ ਫੈਮਿਲੀ ਖੁਸ਼ਹਾਲ ਰਹਿੰਦੀ ਹੈ ਤੇ ਫੈਮਿਲੀ ਆਪਣੀ ਸਦਾ ਬਹਾਰ ਕੇ ਆਪਣੇ ਬੱਚਿਆਂ ਨੂੰ ਇਹੀ ਸਿੱਖਿਆ ਮਿਲਦੀ ਹੈ। ਜੋ ਆਪਾਂ ਕਰਦੇ ਆ, ਆਪਣੇ ਬੱਚਿਆਂ ਨੂੰ ਵੀ ਗਲਤ।
ਉਹੀ ਬੱਚੇ ਆਪਣੇ ਵੇਖ ਕੇ ਕਰਦੇ।
ਹਾਂ ਚਲੋ ਤੁਸੀਂ
ਔਰ ਸਾਡੇ ਵੀਡੀਓ ਨੂੰ ਵੇਖ ਕੇ ਲਾਈਕ, ਕਮੈਂਟ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ।
ਹੋਰ ਵੀਡੀਓ ਵੇਖਣ ਵਾਸਤੇ ਸਾਨੂੰ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਤੇ ਹੋਰ ਵੇਖਣ ਵਾਸਤੇ like, comment, share,
like, comment
share, comment ਜ਼ਰੂਰ ਕਰਿਓ।
comment ਜ਼ਰੂਰ ਕਰਨਾ ਤੇ ਹੋਰ ਵੀਡੀਓ ਵੇਖਣ ਵਾਸਤੇ
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਸਬਸਕ੍ਰਾਈਬ ਜ਼ਰੂਰ ਕਰਨਾ।
ਜੀ ਜ਼ਰੂਰ। ਹੋਰ ਵੀਡੀਓ ਵੇਖਣ ਵਾਸਤੇ ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ ਤੇ ਪਿਆਰ ਦਿੰਦੇ ਰਹੋ, ਲਾਈਕ ਕਰਦੇ ਰਹੋ ਤੇ ਤੁਹਾਨੂੰ ਹੋਰ ਵੀਡੀਓ ਜ਼ਰੂਰ ਮਿਲਦੇ ਮਿਲਣਗੇ ਤੁਹਾਨੂੰ।
ਸਾਡੇ ਵੀਡੀਓ ਵੇਖਦੇ ਰਹੋ।
Thank you.